ਅੱਜ Khanna ਵਿਖੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਪੰਜਾਬ ਨੂੰ ਕੂੜਾ ਮੁਕਤ ਕਰਨ ਦੇ ਪਹਿਲੇ ਪਾਇਲਟ ਪ੍ਰੋਜੈਕਟ ਦੀ Khanna ਤੋਂ ਸ਼ੁਰੂਆਤ ਕੀਤੀ ਗਈ, ਜਿਸ ਦੇ ਸ਼ਿਕਾਇਤ ਸੈੱਲ ਦਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ। 1800 121 5721 ਵੀ ਜਾਰੀ ਕੀਤਾ ਗਿਆ, ਜਿਸ ਤੇ ਕੂੜਾ ਸੰਬੰਧੀ ਕੋਈ ਵੀ ਸ਼ਿਕਾਇਤ ਹੋਵੇ, ਉਹ 60 ਮਿੰਟ 'ਚ ਹੱਲ ਕੀਤੀ ਜਾਵੇਗੀ। ਹਰੇਕ ਘਰ ਵਿੱਚੋਂ ਕੂੜਾ, ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਚੁੱਕਿਆ ਜਾਵੇਗਾ। ਇਸ ਪ੍ਰੋਜੈਕਟ ਦੀ ਕਾਮਯਾਬੀ ਤੋਂ ਬਾਅਦ ਪੰਜਾਬ ਦੇ ਹੋਰਨਾਂ ਸ਼ਹਿਰਾਂ ਵਿੱਚ ਵੀ ਇਹ ਸ਼ੁਰੂ ਕੀਤਾ ਜਾਵੇਗਾ। ਦੱਸ ਦਈਏ ਕਿ ਅੱਜ ਪੰਜਾਬ
ਸਭ ਤੋਂ ਪਹਿਲਾਂ ਤਾਂ ਮੈਂ ਜੀ ਸੱਤੂ ਸਾਹਿਬ ਤੇ ਆਪਣਾ ਤੇਂਦਰ ਜੀ, ਤੁਹਾਡਾ ਬਹੁਤ ਧੰਨਵਾਦ ਕਰਦਾ। ਤੁਸੀਂ ਜਿਹੜਾ ਇਹ ਵਿਸ਼ੇਸ਼ ਉਪਰਾਲਾ ਕਰਕੇ ਸ਼ਹਿਰ ਵਾਸੀਆਂ ਨੂੰ ਹਰੇਕ ਚੀਜ਼ ਤੋਂ ਜਾਣੂ ਕਰਵਾਉਂਦੇ ਰਹਿੰਦੇ ਹੋ।
ਪਰ ਉਹ ਕੂੜਾ ਖਤਮ ਨਹੀਂ ਹੁੰਦਾ, ਉਹ ਅੱਖਾਂ ਤੋਂ ਓਹਲੇ ਹੁੰਦਾ। ਤਾਂ ਅਸੀਂ ਇਹ ਪ੍ਰੋਜੈਕਟ ਕੀ ਬਣਾਇਆ ਕਿ ਇਹਨੂੰ ਕੂੜੇ ਨੂੰ ਖਤਮ ਕਰਨਾ। ਹੁਣ ਅੱਗੇ ਕੀ ਹੈ ਸੀਗਾ ਕਿ ਰੇਹੜੀਆਂ ਵਾਲੇ ਤੁਹਾਡੇ ਤੋਂ
ਔਰ ਅਸੀਂ ਇਸ ਪ੍ਰੋਜੈਕਟ ਨੂੰ 100% ਕਾਮਯਾਬ ਕਰਨਾ ਤਾਂ ਜੋ ਜਿਹੜਾ Khanna ਹੈ, ਖੰਨੇ ਨੂੰ, ਸ਼ਹਿਰ ਨੂੰ ਸਾਫ਼ ਸੁਥਰਾ, ਸੋਹਣਾ ਤੇ ਵਧੀਆ ਬਣਾਇਆ ਜਾ ਸਕੇ ਔਰ ਖੰਨੇ ਨੂੰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ Khanna ਵਿਖੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਪੰਜਾਬ ਨੂੰ ਕੂੜਾ ਮੁਕਤ ਕਰਨ ਦੇ ਪਹਿਲੇ ਪਾਇਲਟ ਪ੍ਰੋਜੈਕਟ ਦੀ Khanna ਤੋਂ ਸ਼ੁਰੂਆਤ ਕੀਤੀ ਗਈ, ਜਿਸ ਦੇ ਸ਼ਿਕਾਇਤ ਸੈੱਲ ਦਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ। 1800 121 5721 ਵੀ ਜਾਰੀ ਕੀਤਾ ਗਿਆ, ਜਿਸ ਤੇ ਕੂੜਾ ਸੰਬੰਧੀ ਕੋਈ ਵੀ ਸ਼ਿਕਾਇਤ ਹੋਵੇ, ਉਹ 60 ਮਿੰਟ 'ਚ ਹੱਲ ਕੀਤੀ ਜਾਵੇਗੀ। ਹਰੇਕ ਘਰ ਵਿੱਚੋਂ ਕੂੜਾ, ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਚੁੱਕਿਆ ਜਾਵੇਗਾ। ਇਸ ਪ੍ਰੋਜੈਕਟ ਦੀ ਕਾਮਯਾਬੀ ਤੋਂ ਬਾਅਦ ਪੰਜਾਬ ਦੇ ਹੋਰਨਾਂ ਸ਼ਹਿਰਾਂ ਵਿੱਚ ਵੀ ਇਹ ਸ਼ੁਰੂ ਕੀਤਾ ਜਾਵੇਗਾ। ਦੱਸ ਦਈਏ ਕਿ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਪੰਜਾਬ ਨੂੰ ਕੂੜਾ ਮੁਕਤ ਕਰਨ ਦੇ ਪਾਇਲਟ ਪ੍ਰੋਜੈਕਟ Khanna ਸ਼ਹਿਰ ਤੋਂ ਸ਼ੁਰੂਆਤ ਕੀਤੀ। Khanna ਵਿਖੇ ਉਹਨਾਂ ਅੱਜ ਡੋਰ ਟੂ ਡੋਰ ਕਲੈਕਸ਼ਨ ਅਤੇ ਸੈਗਰੀਗੇਸ਼ਨ ਪਲਾਂਟ ਦਾ ਉਦਘਾਟਨ ਕੀਤਾ। ਇਸ ਮੌਕੇ ਤਰੁਨਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਇਸ ਪਾਇਲਟ ਪ੍ਰੋਜੈਕਟ ਦੇ 4 ਕਰੋੜ ਦੀ ਲਾਗਤ ਆਈ ਹੈ। ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਦੀ ਸ਼ੁਰੂਆਤ 1 ਸਾਲ ਲਈ ਕੀਤੀ ਜਾ ਰਹੀ ਹੈ। ਇਸ ਪਾਇਲਟ ਪ੍ਰੋਜੈਕਟ ਦੀ ਕਾਮਯਾਬੀ ਤੋਂ ਬਾਅਦ ਇਸ ਨੂੰ ਪੰਜਾਬ ਦੇ ਹੋਰਨਾਂ ਸ਼ਹਿਰਾਂ ਵਿੱਚ ਵੀ ਸ਼ੁਰੂ ਕੀਤਾ ਜਾਵੇਗਾ। ਹੋਰ ਜਾਣਕਾਰੀ ਦਿੰਦਿਆਂ ਹੋਇਆਂ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਕੂੜਾ ਮੁਕਤ ਕਰਨ ਲਈ ਯਤਨਸ਼ੀਲ ਹੈ ਅਤੇ ਇਸ ਮਕਸਦ ਦੀ ਪੂਰਤੀ ਲਈ ਪੰਜਾਬ ਦਾ ਪਹਿਲਾ ਪਾਇਲਟ ਪ੍ਰੋਜੈਕਟ Khanna ਸ਼ਹਿਰ ਤੋਂ ਸ਼ੁਰੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ Khanna ਸ਼ਹਿਰ ਦੇ ਹਰ ਵਾਰਡ 'ਚ ਹਰ ਇੱਕ ਘਰ ਵਿੱਚੋਂ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਚੁੱਕਿਆ ਜਾਵੇਗਾ। ਸ੍ਰੀ ਸੋਂਦ ਨੇ ਕਿਹਾ ਕਿ ਇਸ ਪ੍ਰੋਜੈਕਟ ਦੇ ਸ਼ੁਰੂ ਹੋਣ ਨਾਲ Khanna ਸ਼ਹਿਰ ਦੇ ਕਿਸੇ ਵੀ ਹੋਰ ਪੁਆਇੰਟ ਤੇ ਕੂੜਾ ਨਹੀਂ ਸੁੱਟਿਆ ਜਾਵੇਗਾ, ਜਿਸ ਨਾਲ Khanna ਸ਼ਹਿਰ ਦੇ ਸਾਰੇ ਵਾਰਡਾਂ ਵਿੱਚੋਂ ਕੂੜਾ ਖਤਮ ਹੋ ਜਾਵੇਗਾ ਅਤੇ ਸ਼ਹਿਰ ਦੀ ਦਿੱਖ ਸੁੰਦਰ ਅਤੇ ਖੂਬਸੂਰਤ ਦਿਖੇਗੀ। ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਅਧੀਨ Khanna ਸ਼ਹਿਰ ਦੇ ਸਾਰੇ ਰਿਹਾਇਸ਼ੀ, ਵਪਾਰਕ, ਰੇਹੜੀ ਫੜ੍ਹੀ ਵਾਲਿਆਂ ਨੂੰ ਇੱਕ ਯੂਜ਼ਰ ਨੰਬਰ ਜਾਰੀ ਕਰਕੇ ਇੱਕ ਐਪ ਨਾਲ ਜੋੜਿਆ ਜਾਵੇਗਾ। ਕੂੜਾ ਇਕੱਠਾ ਕਰਨ ਦਾ ਬਹੁਤ ਹੀ ਘੱਟ ਬਿੱਲ ਹਰੇਕ ਯੂਜ਼ਰ ਨੂੰ ਮੈਸੇਜ ਰਾਹੀਂ ਮੋਬਾਈਲ ਤੇ ਭੇਜਿਆ ਜਾਵੇਗਾ। ਮੰਤਰੀ ਤਰੁਨਪ੍ਰੀਤ ਸਿੰਘ ਸੋਂਦ ਨੇ ਦੱਸਿਆ ਕਿ ਸ਼ਹਿਰ ਵਾਸੀ ਯੂਜ਼ਰ ਚਾਰਜਿਜ਼ ਨੂੰ ਆਨਲਾਈਨ ਅਤੇ ਆਫਲਾਈਨ ਦੋਹਾਂ ਤਰੀਕਿਆਂ ਨਾਲ ਅਦਾ ਕਰ ਸਕਦੇ ਹਨ। ਕੈਬਨਿਟ ਮੰਤਰੀ ਨੇ ਕਿਹਾ ਕਿ ਇਸ ਸੰਬੰਧੀ ਇੱਕ ਸ਼ਿਕਾਇਤ ਸੈੱਲ ਵੀ ਸਥਾਪਿਤ ਕੀਤਾ ਗਿਆ, ਜਿਸ ਦਾ ਟੋਲ ਫ੍ਰੀ ਨੰਬਰ 1800 121 5721 ਹੈ। ਉਹਨਾਂ ਕਿਹਾ ਕਿ ਇਸ ਟੋਲ ਫ੍ਰੀ ਨੰਬਰ ਤੇ ਕੂੜੇ ਸੰਬੰਧੀ ਪ੍ਰਾਪਤ ਹੋਈ ਕੋਈ ਵੀ ਸ਼ਿਕਾਇਤ ਤੇ 60 ਮਿੰਟ ਵਿੱਚ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ Khanna ਸ਼ਹਿਰ ਵਿੱਚ ਕੂੜਾ ਚੁੱਕਣ ਵਾਲੇ ਸਾਰੇ ਵਾਹਨਾਂ ਦੀ GPS tracking ਹੋਵੇਗੀ ਅਤੇ ਇਹਨਾਂ ਸਾਰੇ ਵਾਹਨਾਂ ਦਾ ਵੇਰਵਾ ਸਥਾਪਿਤ ਕੀਤੇ ਕੰਟਰੋਲ ਰੂਮ ਦੀ ਸ਼ਿਕਾਇਤ ਸਕਰੀਨ ਤੇ ਲਾਈਵ ਦਿਖੇਗਾ ਕਿ ਕਿਹੜਾ ਵਾਹਨ Khanna ਸ਼ਹਿਰ ਦੇ ਕਿਹੜੇ ਵਾਰਡ 'ਚ ਕੂੜਾ ਚੁੱਕ ਰਿਹਾ ਹੈ। ਸਰਦਾਰ ਸੋਂਦ ਨੇ ਕਿਹਾ ਕਿ ਉਹਨਾਂ ਦਾ ਸੁਪਨਾ ਸੀ ਕਿ Khanna ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੋਹਣਾ ਬਣਾਉਣਾ ਹੈ, ਇਸ ਲਈ ਡੋਰ ਟੂ ਡੋਰ ਕੂੜਾ ਚੁੱਕਣ ਦਾ ਉਪਰਾਲਾ ਕੀਤਾ ਗਿਆ। ਉਹਨਾਂ ਨੇ ਇਸ ਨਿਵੇਕਲੇ ਕੰਮ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੈਬਨਿਟ ਦੇ ਬਾਕੀ ਸਾਥੀਆਂ ਵੱਲੋਂ ਦਿੱਤੇ ਗਏ ਭਰਪੂਰ ਯੋਗਦਾਨ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਦੀ ਕਾਮਯਾਬੀ ਤੋਂ ਬਾਅਦ ਇਸ ਦੀ ਕਾਪੀ ਨਾ ਸਿਰਫ ਪੂਰੇ ਪੰਜਾਬ ਵਿੱਚ ਹੋਵੇਗੀ, ਸਗੋਂ ਪੂਰੇ ਭਾਰਤ ਦੇ ਸਾਰੇ ਸੂਬੇ ਵੀ ਪੰਜਾਬ ਤੋਂ ਸੇਧ ਲੈਣਗੇ। ਇਸ ਪ੍ਰੋਜੈਕਟ ਰਾਹੀਂ ਕੂੜੇ ਨੂੰ ਅਲੱਗ-ਅਲੱਗ ਸੈਗਰੀਗੇਸ਼ਨ ਕਰਨ ਤੋਂ ਬਾਅਦ ਗਿੱਲੇ ਕੂੜੇ ਤੋਂ ਖਾਦ ਬਣਾਈ ਜਾਵੇਗੀ ਅਤੇ ਪਲਾਸਟਿਕ ਦੀ ਰਹਿੰਦ ਖੂੰਹਦ ਤੋਂ ਬਿਜਲੀ ਬਣਾਈ ਜਾਵੇਗੀ। ਉਹਨਾਂ Khanna ਵਾਸੀਆਂ ਨੂੰ ਇਸ ਪ੍ਰੋਜੈਕਟ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ ਹੈ ਤਾਂ ਜੋ ਇਸ ਤੋਂ ਬਾਅਦ ਪੰਜਾਬ ਦੇ ਹੋਰਨਾਂ ਖੇਤਰਾਂ, ਸ਼ਹਿਰਾਂ ਵਿੱਚ ਵੀ ਇਸ ਨੂੰ ਸ਼ੁਰੂ ਕੀਤਾ ਜਾ ਸਕੇ ਅਤੇ ਪੰਜਾਬ ਨੂੰ ਕੂੜਾ ਮੁਕਤ ਕਰਕੇ ਰੰਗਲਾ ਪੰਜਾਬ ਬਣਾਉਣ ਵੱਲ ਇੱਕ ਸਾਰਥਕ ਕਦਮ ਵਧਾਇਆ ਜਾ ਸਕੇ।
ਡੋਰ ਕਲੈਕਸ਼ਨ ਤੇ ਸੈਗਰੀਗੇਸ਼ਨ ਪਲਾਂਟ ਦਾ ਉਦਘਾਟਨ ਕੀਤਾ ਗਿਆ ਮੰਤਰੀ ਸਾਹਿਬ ਵੱਲੋਂ ਔਰ ਤੁਹਾਡਾ ਵਿਸ਼ੇਸ਼ ਯੋਗਦਾਨ ਹੈ, ਇਸ ਸੰਬੰਧੀ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਸੱਤੂ ਸਾਹਿਬ ਤੇ ਆਪਣਾ ਤੇਂਦਰੀ ਤੁਹਾਡਾ ਬਹੁਤ ਧੰਨਵਾਦ ਕਰਦਾ। ਤੁਸੀਂ ਜਿਹੜਾ ਇਹ ਵਿਸ਼ੇਸ਼ ਉਪਰਾਲਾ ਕਰਕੇ ਸ਼ਹਿਰ ਵਾਸੀਆਂ ਨੂੰ ਹਰੇਕ ਚੀਜ਼ ਤੋਂ ਜਾਣੂ ਕਰਵਾਉਂਦੇ ਰਹਿੰਦੇ ਹੋ। ਮੈਂ ਇਸ ਪ੍ਰੋਜੈਕਟ ਬਾਰੇ ਦੱਸਣਾ ਚਾਹੁੰਦਾ, ਇਹ ਜਿਹੜਾ ਪ੍ਰੋਜੈਕਟ ਆ Khanna ਨਗਰ ਕੌਂਸਲ ਦੇ ਵਿੱਚ ਪੰਜਾਬ ਦਾ ਸਭ ਤੋਂ ਪਹਿਲਾ ਪ੍ਰੋਜੈਕਟ ਆ, ਜਿਸ ਨੂੰ ਇਹ ਸਾਰੇ ਪ੍ਰੋਸੈਸ ਦੇ ਵਿੱਚੋਂ ਨਿਕਲਣ ਨੂੰ ਮੈਨੂੰ ਲੱਗਦਾ ਵੀ ਤਕਰੀਬਨ 1 ਸਾਲ ਦਾ ਸਮਾਂ ਲੱਗਿਆ, ਜਿਹਦੇ ਵਿੱਚ ਸਾਡੇ ਮੰਤਰੀ ਸਾਹਿਬ ਸੌਂਦ ਸਾਹਿਬ ਦਾ ਵਿਸ਼ੇਸ਼ ਯੋਗਦਾਨ ਆ। ਜੇ ਉਹਨਾਂ ਵੱਲੋਂ ਇਹ ਉਪਰਾਲਾ ਨਾ ਕੀਤਾ ਜਾਂਦਾ, ਸ਼ਾਇਦ ਅਸੀਂ ਇੱਥੇ ਤੱਕ ਪਹੁੰਚਣਾ ਸੰਭਵ ਹੁੰਦਾ। ਪਰ ਜੇ ਇਹ ਪ੍ਰੋਜੈਕਟ ਆਪਣਾ ਕਾਮਯਾਬ ਹੁੰਦਾ ਤਾਂ ਇਹ ਇੱਕ ਬਹੁਤ ਵੱਡਾ ਵਰਦਾਨ ਆ Khanna ਸ਼ਹਿਰ ਵਾਸੀਆਂ ਲਈ, ਕਿਉਂਕਿ ਆਪਾਂ ਪੈਟਰਨ ਬਾਹਰਲਾ ਸੋਚਦੇ ਹਾਂ ਵੀ ਬਾਹਰਲੇ ਕੰਟਰੀਆਂ ਦੇ ਵਿੱਚ ਇਹ ਆ। ਸਭ ਤੋਂ ਪਹਿਲਾਂ ਤਾਂ ਉਸ ਦੀ ਸ਼ੁਰੂਆਤ ਕਰਨ ਦੀ ਲੋੜ ਹੈ, ਜੋ ਕਿ ਇਸ ਦੀ ਸ਼ੁਰੂਆਤ ਅੱਜ Khanna ਵਿੱਚ ਹੋ ਚੁੱਕੀ ਆ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਜਿਹੜਾ ਜਿਵੇਂ ਜਿਵੇਂ ਇੰਸਟਰਕਸ਼ਨਾਂ ਦਿੰਦੀਆਂ ਜਾਂਦੀਆਂ ਨੇ, ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਗੱਡੀਆਂ ਘਰ ਘਰ ਜਾਣਗੀਆਂ। ਕੋਈ ਇਹੋ ਜਿਹਾ ਕਿਸੇ ਦਾ ਕੋਈ ਫਾਈਨੈਂਸ਼ੀਅਲ ਬੋਝ ਨਹੀਂ, ਜਿਹੜਾ ਰੂਟੀਨ ਦੇ ਵਿੱਚ ਪਹਿਲਾਂ ਵੀ ਜੋ ਚੱਲਦਾ ਉਵੇਂ ਹੀ ਆ। ਇਹੋ ਜਿਹਾ ਕੋਈ ਨਹੀਂ ਹੈ ਵੀ ਨਗਰ ਕੌਂਸਲ ਵੱਲੋਂ ਕੋਈ ਲੋਕਾਂ ਦੇ ਵਿੱਤੀ ਬੋਝ ਪਾਇਆ ਗਿਆ। ਤੇ ਇਹ ਬਸ ਹੁਣ ਤਾਂ ਅੰਤ ਵਿੱਚ ਲੋਕਾਂ ਦੇ ਸਹਿਯੋਗ ਦੀ ਲੋੜ ਹੈ ਵੀ ਜੇ ਆਪਾਂ ਇਸ ਨੂੰ ਕਾਮਯਾਬ ਕਰ ਸਕੀਏ ਤੇ ਆਪਾਂ ਜਿਹੜਾ ਬਾਹਰਲੇ ਕੰਟਰੀਆਂ ਸੁਪਨਾ ਦੇਖਦੇ ਹਾਂ ਸਾਫ਼ ਸਫਾਈ ਵਾਲਾ, ਉਹ ਇੱਥੇ ਵੀ ਲਾਗੂ ਹੋ ਸਕਦਾ। ਮੈਂ ਅਪੀਲ ਕਰੂੰਗਾ ਵੀ ਸਰਕਾਰ ਨੂੰ ਚਲਾਉਣ ਦੀ ਪੂਰਾ ਸਹਿਯੋਗ ਦੇਣ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬਹੁਤ-ਬਹੁਤ ਵਧਾਈਆਂ। ਅੱਜ Khanna ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ Khanna ਪੂਰੇ ਪੰਜਾਬ ਦੀ ਪਹਿਲੀ ਨਗਰ ਕੌਂਸਲ ਬਣ ਗਿਆ, ਫਸਟ, ਜਿਹੜੀ ਕਿ ਬਹੁਤ ਵੱਡੀ ਗੱਲ ਹੈ, ਜਿੱਥੇ ਅਸੀਂ ਅੱਜ ਇੱਕ door to door garbage collection ਦਾ ਇੱਕ ਅੱਜ ਪਾਇਲਟ ਪਲਾਂਟ ਆਰੰਭਿਆ, ਜਿਹਦੇ ਵਿੱਚ ਹਰ ਖੰਨੇ ਦੇ 33 ਵਾਰਡਾਂ ਦੇ ਵਿੱਚ ਹਰ ਵਾਰਡ ਦੇ ਵਿੱਚ ਇੱਕ ਛੋਟਾ ਹਾਥੀ ਜਾਇਆ ਕਰੂਗਾ, ਜਿਹਦੇ ਵਿੱਚ ਖਾਨੇ ਬਣੇ ਹੋਏ ਨੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਚੱਕ ਕੇ ਲਿਜਾਣ। ਗਿੱਲੇ ਕੂੜੇ ਤੋਂ ਭਾਵ ਜਿਹੜੀ ਸਾਡੀ ਰਸੋਈ ਘਰ ਦੀ ਵੇਸਟੇਜ ਹੁੰਦੀ ਆ ਉਹ, ਸੁੱਕਾ ਕੂੜਾ ਜਿਹੜਾ ਆਪਾਂ ਝਾੜੂ ਦੇ ਰੂਪ ਦੇ ਵਿੱਚ ਸੰਭਰਦੇ ਹਾਂ ਜਾਂ ਜਿਹੜੇ ਲਿਫਾਫੇ ਹੁੰਦੇ ਨੇ ਉਹ। ਗਿੱਲਾ ਸੁੱਕਾ ਕੂੜਾ ਇਸ ਅੱਜ ਜਿਹੜਾ ਇਹ ਪ੍ਰੋਜੈਕਟ ਜਿੱਥੇ ਅੱਜ ਆਪਾਂ ਖੜ੍ਹੇ ਆ, ਜਿਹਦੀ ਇਨੌਗੂਰੇਸ਼ਨ ਕਰਦੇ ਹਾਂ, ਉਰੇ ਆਇਆ ਕਰੂ। ਉਸ ਗਿੱਲੇ ਕੂੜੇ ਨੂੰ ਉਹਦਾ ਪ੍ਰੋਸੈਸ ਹੈ 45 ਤੋਂ 60 ਦਿਨ ਦਾ, ਉਹਦੇ ਵਿੱਚ ਉਹਨੂੰ ਖਾਦ ਦੇ ਵਿੱਚ ਤਬਦੀਲ ਕੀਤਾ ਜਾਊਗਾ ਔਰ ਉਹ ਜਿਹੜੀ ਖਾਦ ਹੈ ਉਹ ਕਲਟੀਵੇਸ਼ਨ ਦੇ ਕੰਮ ਆਊਗੀ। ਜਿਹੜਾ ਸੁੱਕਾ ਕੂੜਾ ਹੈ, ਸੁੱਕੇ ਕੂੜੇ ਦੇ ਵਿੱਚੋਂ ਉਹਦੇ ਚੋਂ ਪਲਾਸਟਿਕ ਵੇਸਟ ਅਲੱਗ ਕੱਢਿਆ ਜਾਊਗਾ ਔਰ ਉਹਦੇ ਤੋਂ ਫਿਰ ਬਿਜਲੀ ਉਤਪੰਨ ਕੀਤੀ ਜਾਊਗੀ। ਸੋ ਇਹ ਜਿਹੜਾ ਪਾਇਲਟ ਪ੍ਰੋਜੈਕਟ ਹੈ, ਜਿਹਦੀ ਸ਼ੁਰੂਆਤ ਅੱਜ ਖੰਨੇ ਦੇ ਵਿੱਚੋਂ ਕੀਤੀ ਹੈ, ਪਹਿਲਾ ਸ਼ਹਿਰ ਹੈ Khanna ਪੂਰੇ ਆਪਣਾ ਪੰਜਾਬ ਦਾ ਜਿਹਦੇ ਵਿੱਚ ਇਹ ਸ਼ੁਰੂਆਤ ਹੋਈ ਹੈ। ਔਰ ਸਾਡਾ ਇੱਕੋ ਮਿਸ਼ਨ ਹੈ, ਨੀਟ ਐਂਡ ਕਲੀਨ Khanna, ਸਵੱਛ Khanna. ਸੋ ਇਹ ਜਿਹੜਾ ਨੀਟ ਐਂਡ ਕਲੀਨ Khanna ਦੇ ਤਹਿਤ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਨਗਰ ਕੌਂਸਲ ਦੇ ਸਾਰੇ ਜਿਹੜੇ ਅਧਿਕਾਰੀ ਨੇ, ਜਿਹੜੇ ਗਵਰਨਮੈਂਟ ਦੇ EMPLOYEE ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਉਹਨਾਂ ਨੇ ਬੜੀ ਮਿਹਨਤ ਕੀਤੀ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਲਈ, ਚਾਹੇ ਐਸਈ ਸਾਹਿਬ ਹੋਣ, ਐਮਈ ਸਾਹਿਬ ਹੋਣ, ਈਓ ਸਾਹਿਬ ਹੋਣ ਜਾਂ ਜਿੰਨੇ ਵੀ ਸਾਡੇ ਕੰਸਰਨਡ ਹੋਰ ਆਫੀਸਰ ਨੇ, ਬਹੁਤ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ। ਔਰ ਜਿਸ ਕੰਪਨੀ ਨੂੰ ਵੀ ਇਹ ਆਰਡਰ ਗਿਆ ਆਪਣਾ ਟੈਂਡਰ ਦੇ ਰੂਪ ਦੇ ਵਿੱਚ, ਉਸ ਕੰਪਨੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਤੇ ਨਾਲ ਮੈਂ ਉਰੋਂ ਹਦਾਇਤਾਂ ਵੀ ਕਰਦਾ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੁਤਾਹੀ ਨਹੀਂ ਬਰਦਾਸ਼ਤ ਕੀਤੀ ਜਾਊਗੀ ਔਰ ਅਸੀਂ ਇਸ ਪ੍ਰੋਜੈਕਟ ਨੂੰ 100% ਕਾਮਯਾਬ ਕਰਨਾ, ਤਾਂ ਜੋ ਜਿਹੜਾ ਖੰਨਾ ਹੈ, ਖੰਨੇ ਨੂੰ, ਸ਼ਹਿਰ ਨੂੰ ਸਾਫ਼ ਸੁਥਰਾ, ਸੋਹਣਾ ਤੇ ਵਧੀਆ ਬਣਾਇਆ ਜਾ ਸਕੇ ਔਰ ਖੰਨੇ ਨੂੰ ਨੰਬਰ 1 ਪੰਜਾਬ 'ਚੋਂ ਬਣਾਇਆ ਜਾ ਸਕੇ।
ਕਿੰਨੀ ਕਾਸਟ ਦਾ ਪ੍ਰੋਜੈਕਟ ਹੈ ਜੀ ਇਹ?
ਦੇਖੋ, ਇਹਦੇ ਤੇ ਪ੍ਰੋਜੈਕਟ ਕਾਸਟ ਤਾਂ ਜਿਹੜੀ ਟੋਟਲ ਆਈ ਆ, ਉਹਦੀ ਅਸੀਂ ਤੁਹਾਨੂੰ ਡਿਟੇਲ ਹੈ ਜਿਹੜੀ ਉਹ ਲਿਖਤੀ ਰੂਪ ਚ ਪ੍ਰੋਵਾਈਡ ਕਰਾ ਦਿੰਦੇ ਹਾਂ। ਪਰ ਇਹਦੇ ਚ ਕੀ ਹੈ, ਇਹਦੇ ਚ ਜਿਹੜਾ ਪੈਸਾ ਇਕੱਠਾ ਹੋਊਗਾ ਉਹ ਸਿੱਧਾ ਨਗਰ ਕੌਂਸਲ ਦੇ ਖਾਤੇ 'ਚ ਜਾਣਾ, ਜਿਹੜਾ ਮੰਥਲੀ ਇਕੱਠਾ ਹੋਣਾ। ਉਹ ਫਿਰ ਨਗਰ ਕੌਂਸਲ ਹੈ ਜਿਹੜੀ ਉਹ ਇਸ ਕੰਪਨੀ ਨੂੰ ਚੈੱਕ ਦੇ ਰੂਪ 'ਚ, ਟਰਾਂਸਫਰ ਦੇ ਰੂਪ 'ਚ ਪੈਸੇ ਦਿਆ ਕਰੂਗੀ, ਕਿਉਂਕਿ ਇਹ ਜਿਹੜਾ ਪ੍ਰੋਸੈਸ ਅਸੀਂ ਬਣਾਇਆ ਬੜਾ ਪਾਰਦਰਸ਼ੀ ਤੇ ਟਰਾਂਸਪੇਰੈਂਟ ਪ੍ਰੋਜੈਕਟ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ ਜੀ?
ਮੇਰੀ ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਨਾਲ ਇੱਕੋ ਅਪੀਲ ਹੈ ਕਿ ਜੇ ਤੁਸੀਂ ਖੰਨੇ ਨੂੰ ਪਿਆਰ ਕਰਦੇ ਹੋ, ਆਪਾਂ ਸਾਰੇ ਖੰਨੇ ਦੇ ਜੰਮਪਲ ਹਾਂ, ਉਰੇ ਜੰਮੇ ਆ, ਉਰੇ ਪਲੇ ਆ, ਉਰੇ ਵੱਡੇ ਹੋਏ ਆ। ਜੇ ਤੁਸੀਂ ਖੰਨੇ ਨੂੰ ਪਿਆਰ ਕਰਦੇ ਹੋ, ਅੱਜ ਤੋਂ ਬਾਅਦ ਆਪੋ ਆਪਣੇ ਘਰਾਂ ਦੇ ਵਿੱਚ ਗਿੱਲਾ ਕੂੜਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਨਾ ਸ਼ੁਰੂ ਕਰ ਦਿਓ ਇਕੱਠਾ। ਦੋ ਲਿਫਾਫੇ ਲਾ ਲਓ, ਇੱਕ ਕਿਚਨ ਦੇ ਵਿੱਚ ਲਾ ਲਓ, ਇੱਕ ਬਾਹਰ ਲਾ ਲਓ। ਕਿਚਨ ਦਾ ਜਿਹੜਾ ਗਿੱਲਾ ਵੇਸਟ ਆ ਉਹਨੂੰ ਅਲੱਗ ਇਕੱਠਾ ਕਰ ਦਿਆ ਕਰਿਓ। ਜਿਹੜਾ ਸੁੱਕਾ ਕੂੜਾ ਚਾਹੇ ਝਾੜੂ ਦੇ ਰੂਪ 'ਚ ਹੈ, ਚਾਹੇ ਉਹ ਆਪਣਾ ਆਹ ਜਿਹੜਾ ਤੁਹਾਡਾ ਇਹਦੇ ਜਿਹੜੇ ਆਪਣੇ ਪਲਾਸਟਿਕ ਦੇ ਵੇਸਟ ਹੁੰਦੇ ਨੇ ਇਹਦੇ ਰੂਪ 'ਚ ਹੈ, ਚਾਹੇ ਉਹ ਉਹਦੇ ਵਿੱਚ ਇਕੱਠਾ ਕਰਿਆ ਕਰੋ, ਤਾਂ ਜੋ ਉਹਨੂੰ ਅਸੀਂ ਲਿਜਾ ਕੇ ਉਹ ਇਸ ਪ੍ਰੋਜੈਕਟ ਦੇ ਉੱਤੇ ਸੈਗਰੀਗੇਟ ਕਰ ਸਕੀਏ।
ਸੌਂਦ ਸਾਹਿਬ, ਤੁਸੀਂ ਪੰਚਾਇਤ ਮੰਤਰੀ ਵੀ ਹੋ, ਜੇ ਸਕਸੈਸ ਰਹਿੰਦਾ ਪ੍ਰੋਜੈਕਟ ਇਹ ਤਾਂ ਪਿੰਡਾਂ ਦੇ ਵਿੱਚ ਵੀ ਕੂੜੇ ਦੀ ਜਿਹੜੀ ਲੰਬੇ ਸਮੇਂ ਤੋਂ ਸਮੱਸਿਆ, ਉੱਥੇ ਵੀ ਇਸ ਤਰ੍ਹਾਂ ਦੇ ਜਿਹੜੇ ਲਾਏ ਜਾਣਗੇ?
ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਹੈ ਜਿਹੜੀ ਉਹ ਜਾਣੀ ਕਿ ਸੋਲਿਡ ਵੇਸਟ ਮੈਨੇਜਮੈਂਟ ਸਿਸਟਮ ਤੇ ਲਿਕੁਇਡ ਵੇਸਟ ਮੈਨੇਜਮੈਂਟ ਸਿਸਟਮ ਦੇ ਤਹਿਤ ਬਹੁਤ ਵੱਡੀਆਂ ਹੁਣੇ ਗ੍ਰਾਂਟਾਂ ਇਸ਼ੂ ਕੀਤੀਆਂ। ਜੇਕਰ ਮੈਂ ਇਕੱਲੇ ਖੰਨੇ ਦੀ ਗੱਲ ਕਰਾਂ, 3 ਕਰੋੜ ਰੁਪਏ ਦੀ ਗ੍ਰਾਂਟ ਮੈਂ ਬੀਤੇ 2 ਦਿਨ ਪਹਿਲਾਂ ਹਲੇ ਜਾਰੀ ਕਰਕੇ ਹਟਿਆ। 2.5 ਕਰੋੜ ਰੁਪਏ ਦੀ ਗ੍ਰਾਂਟ ਅਸੀਂ ਆਉਣ ਵਾਲੇ 10 ਦਿਨ ਦੇ ਵਿੱਚ ਹੋਰ ਜਾਰੀ ਕਰਨੀ ਹੈ। ਉਹਦੇ ਵਿੱਚ ਕੀ ਹੈ ਕਿ ਪਿੰਡਾਂ ਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਪਿੱਟ ਬਣਵਾ ਰਹੇ ਹਾਂ, ਜਿੱਥੇ ਸੋਲਿਡ ਵੇਸਟ ਨੂੰ ਅਸੀਂ ਕਨਵਰਟ ਕਰ ਰਹੇ ਹਾਂ, ਉਹ ਵੀ ਮੈਨਿਓਰ ਦੇ ਵਿੱਚ, ਖਾਦ ਦੇ ਵਿੱਚ ਤਬਦੀਲ ਹੋ ਰਹੀ ਹੈ। ਸੋਲਿਡ ਵੇਸਟ ਦੇ ਤਹਿਤ ਜਿਹੜਾ ਛੱਪੜਾਂ ਦਾ ਪਾਣੀ ਹੈ, ਉਹਨੂੰ ਇੱਕ ਵਾਰ ਸਾਰੇ ਨੂੰ ਛੱਪੜਾਂ ਦੇ ਪਾਣੀ ਨੂੰ ਸਾਫ਼ ਕਰਕੇ ਉੱਤੇ ਸੀਚੇਵਾਲ ਮਾਡਲ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਬਣਾਉਣ ਦੀ ਜਿਹੜੀ ਬਿੱਡ ਆ ਉਹ ਆਰੰਭੀ ਜਾ ਰਹੀ ਹੈ।
ਵਾਲੀਆ ਸਾਹਿਬ, ਤੁਸੀਂ ਅੱਜ ਨਵਾਂ ਪ੍ਰੋਜੈਕਟ ਲੈ ਕੇ ਆਏ ਹੋ, ਜਿਹਦੇ 'ਚ ਤੁਹਾਡੀ ਲੱਗਦਾ ਬਹੁਤ ਜ਼ਿਆਦਾ ਮਿਹਨਤ ਹੋਈ ਹੈ ਔਰ ਉਹਦੇ ਵਿੱਚ ਕੈਬਨਿਟ ਮੰਤਰੀ ਜਿਹੜਾ ਇਲਾਕੇ ਦੇ ਸਾਡੇ ਤਰੁਨਪ੍ਰੀਤ ਸਿੰਘ ਸੌਂਦ ਦਾ ਵਿਸ਼ੇਸ਼ ਸਹਿਯੋਗ ਹੈ ਔਰ ਨਾਲ ਈਓ ਸਾਹਿਬ ਦਾ, ਨਾਲ ਤੁਹਾਡੀ ਪੂਰੀ ਟੀਮ ਲੱਗੀ ਰਹੀ ਹੈ। ਈਓ ਸਾਹਿਬ ਨੇ ਦੱਸਿਆ ਵੀ ਸਾਲਾਂ ਦੇ ਸਾਲ ਸਾਨੂੰ ਲੱਗ ਗਿਆ ਇਹ ਪ੍ਰੋਜੈਕਟ ਨੂੰ ਕਾਮਯਾਬ ਕਰਨ ਲਈ। ਔਰ ਤੁਸੀਂ ਸਮਝਾਓਗੇ ਪਬਲਿਕ ਨੂੰ ਵੀ ਦੇਖ ਰਹੀ ਹੈ ਵੀ ਕੀ ਕਹਿਣਾ ਜੀ ਤੁਹਾਡਾ? ਔਰ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਮੈਂ ਰਾਜੇਸ਼ ਵਾਲੀਆ।
ਹਾਂਜੀ।
ਪ੍ਰੋਪਰਾਈਟਰ, ਵਾਲੀਆ ਕੰਸਟਰਕਸ਼ਨ ਬਲਾਕ।
ਹਾਂਜੀ।
ਇਹ ਜੋ ਪ੍ਰੋਜੈਕਟ ਹੈ, ਪਹਿਲਾਂ ਤਾਂ ਮੈਂ ਤੁਹਾਡਾ ਉਰੇ ਆਉਣ ਤੇ ਧੰਨਵਾਦ ਕਰਦਾ ਔਰ ਜਿਹੜਾ ਤੁਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਇਸ ਪ੍ਰੋਜੈਕਟ ਬਾਰੇ ਪਤਾ ਲੱਗੂਗਾ, ਸ਼ਹਿਰ ਵਾਸੀ ਜਾਣੂ ਹੋਣਗੇ। ਇਹ ਤਜਿੰਦਰ ਜੀ, ਇਹ ਪ੍ਰੋਜੈਕਟ ਨਹੀਂ, ਇੱਕ ਸੋਚ ਹੈ। ਸੋਚ ਹੈ ਇਹ ਸਾਡੇ ਮਾਨਯੋਗ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਜੀ ਸੋਹਣ ਦੀ। ਮੈਂ ਤੁਹਾਨੂੰ ਇੱਕ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ ਕਿ ਮੈਂ ਅੱਜ ਤੱਕ ਕਦੇ ਕੋਈ ਇੰਨਾ ਡੈਡੀਕੇਟਿਡ ਲੀਡਰ ਨਹੀਂ ਦੇਖਿਆ ਸੀ ਜਿਹੜਾ ਰਾਤ ਨੂੰ 12 ਵਜੇ ਵੀ ਸਾਨੂੰ ਬੁਲਾ ਲੈਂਦਾ ਸੀ। 7-7 ਵਜੇ, ਮੈਨੂੰ 7-8 ਸਾਲ ਹੋ ਗਿਆ ਇਸ ਕੰਮ ਦੇ ਵਿੱਚ, ਵੇਸਟ ਦੇ ਕੰਮ 'ਚ। ਰਾਤ ਨੂੰ 11 ਵਜੇ, 12 ਵਜੇ ਵੀ ਮੈਨੂੰ ਕਾਲਾਂ ਆਈਆਂ ਵੀ ਉਰੇ ਕੂੜਾ ਕਿਵੇਂ ਪਿਆ। ਉਹਨਾਂ ਨੂੰ ਅਸੀਂ ਦੱਸਣਾ ਵੀ ਜੀ ਇਹ ਪੋਜੀਸ਼ਨ ਇਹ ਹੈ ਵੀ ਇਹ ਘਰਾਂ ਦੇ ਵਿੱਚੋਂ ਰੇਹੜੀਆਂ ਵਾਲੇ ਚੱਕ ਕੇ ਲੈ ਕੇ ਆਉਂਦੇ ਆ, ਜਿਹੜੇ ਕਿ ਅਨਆਥੋਰਾਈਜ਼ਡ ਰੇਹੜੀਆਂ ਵਾਲੇ ਆ, ਬੰਗਾਲੇ ਆ, ਭਈਏ ਆ, ਉਹ ਚੱਕ ਕੇ ਲਿਆਉਂਦੇ ਆ ਔਰ ਲਿਆ ਕੇ ਇਹ ਚੌਂਕਾਂ 'ਚ ਸਿੱਟਦੇ ਆ। ਉਹਨਾਂ ਨੇ ਨਿਰਦੇਸ਼ ਦਿੱਤੇ, ਇਸ ਪ੍ਰੋਜੈਕਟ ਦੀ ਤਿਆਰੀ ਸ਼ੁਰੂ ਹੋਈ, ਨਾਲ ਉਹ ਆਪ ਬੈਠੇ, ਸਾਰੀ ਜਗ੍ਹਾ ਗਏ ਔਰ ਜਿੱਥੇ ਜਿੱਥੇ ਸਾਨੂੰ ਜ਼ਰੂਰਤ ਮਹਿਸੂਸ ਹੋਈ ਉਹਨਾਂ ਨੇ ਉੱਥੇ ਜਾ ਕੇ ਆਪਣੇ ਪਰਸਨਲ ਸਾਰੇ ਕੰਮਾਂ 'ਚੋਂ ਦੇਖਦੇ ਹੋਏ ਵੀ ਉੱਥੇ ਗਏ ਔਰ ਉਹਨੂੰ ਕੰਮ ਨੂੰ ਕੀਤਾ। ਇਹ ਪ੍ਰੋਜੈਕਟ ਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਹੈ ਕਿ ਜੋ ਸਾਡੇ ਕੂੜੇ ਦੇ ਡੰਪ ਲੱਗ ਰਹੇ ਸੀ, ਜੋ ਉਹਦੇ ਨਾਲ ਬਿਮਾਰੀਆਂ ਫੈਲਣੀਆਂ, ਕਿਉਂਕਿ ਦੇਖੋ ਕੂੜਾ ਤੁਸੀਂ ਘਰੋਂ ਭੇਜ ਦਿੰਦੇ ਹੋ ਪਰ ਉਹ ਕੂੜਾ ਖਤਮ ਨਹੀਂ ਹੁੰਦਾ, ਉਹ ਅੱਖਾਂ ਤੋਂ ਓਹਲੇ ਹੁੰਦਾ। ਤਾਂ ਅਸੀਂ ਇਹ ਪ੍ਰੋਜੈਕਟ ਕੀ ਬਣਾਇਆ ਕਿ ਇਹਨੂੰ ਕੂੜੇ ਨੂੰ ਖਤਮ ਕਰਨਾ। ਹੁਣ ਅੱਗੇ ਕੀ ਹੈ ਸੀਗਾ ਕਿ ਰੇਹੜੀਆਂ ਵਾਲੇ ਤੁਹਾਡੇ ਤੋਂ 100 ਰੁਪਏ ਲੈਂਦੇ ਸੀਗੇ, 100 ਰੁਪਏ ਲੈ ਕੇ, 200 ਰੁਪਏ ਲੈ ਕੇ ਉਹ ਕੂੜਾ ਪਲਾਟਾਂ ਦੇ ਬਾਹਰ ਸੈਕੰਡਰੀ ਪੁਆਇੰਟਾਂ ਤੇ ਸਿੱਟ ਦਿੰਦੇ ਸੀ, ਜਿੱਥੋਂ ਨਗਰ ਕੌਂਸਲ ਨੇ ਸਾਨੂੰ ਪੈਸੇ ਦਿੰਦੀ ਸੀ, ਅਸੀਂ ਚੱਕ ਕੇ ਡੰਪ ਤੇ ਸਿੱਟ ਜਾਂਦੇ ਸੀ। ਹੁਣ ਅਸੀਂ ਕੀ ਕੀਤਾ, ਉਸੇ ਪੈਸੇ ਨੂੰ, ਪੈਸਾ ਉਹੀ ਦੇਣਾ ਲੋਕਾਂ ਨੇ, ਕੋਈ ਐਕਸਟਰਾ 1 ਰੁਪਈਆ ਨਹੀਂ ਦੇਣਾ, ਉਹ ਪੈਸਾ ਸਾਰਾ ਹੁਣ ਉਹਨਾਂ ਨੇ ਰਸੀਦ ਨਾਲ ਦੇਣਾ, ਨਗਰ ਕੌਂਸਲ ਨੂੰ ਦੇਣਾ। ਨਗਰ ਕੌਂਸਲ ਨੇ ਉਹਨਾਂ ਤੋਂ ਪੈਸਾ ਲੈਣਾ, ਐਪ ਦੇ ਜ਼ਰੀਏ ਪੈਸਾ ਲੈਣਾ ਉਹਨਾਂ ਨੇ, ਉਹਨਾਂ ਨੂੰ ਦੇਣਾ। ਪਰ ਉਹਦੇ 'ਚ ਬੈਨੀਫਿਟ ਇਹ ਹੋਇਆ ਕਿ ਜੋ ਮਿਕਸ ਕੂੜੇ ਦਾ ਪੈਸਾ ਚੱਕਣ ਦਾ ਨਗਰ ਕੌਂਸਲ ਦਿੰਦੀ ਸੀ ਉਹ ਬਚ ਗਿਆ। ਜਿਹੜਾ ਤੁਸੀਂ ਸੁਣਿਆ ਹੋਣਾ ਇੱਕ ਰੈਮੀਡੀਏਸ਼ਨ ਦਾ ਕੰਮ ਚੱਲ ਰਿਹਾ ਲੀਗੇਸੀ ਵੇਸਟ ਦਾ, ਜਿਹੜਾ ਕਿ 20 ਸਾਲ ਪੁਰਾਣਾ ਕੂੜੇ ਨੂੰ ਉਹ ਕਰ ਰਿਹਾ, ਉਹਦਾ 400-500 ਰੁਪਏ ਟਨ ਹੈ, ਉਹ ਪੈਸਾ ਨਗਰ ਕੌਂਸਲ ਦਾ ਬਚ ਗਿਆ। ਔਰ ਉਹ ਤੋਂ ਇਲਾਵਾ ਨਗਰ ਕੌਂਸਲ ਨੇ ਕੀ ਇਹਦੇ 'ਚ ਕੀਤਾ ਕਿ ਕੂੜਾ ਡੋਰ ਟੂ ਡੋਰ ਘਰਾਂ ਚੋਂ ਚੱਕਿਆ, ਚੱਕ ਕੇ ਅਸੀਂ ਉਰੇ ਸੈਗਰੀਗੇਸ਼ਨ ਕੀਤੀ, ਉਰੇ ਪਲਾਂਟ ਬਣਾਇਆ ਅਸੀਂ, ਪਲਾਂਟ ਦੇ ਵਿੱਚ ਗਿੱਲਾ ਕੂੜਾ ਅਲੱਗ ਕਰ ਰਹੇ ਹਾਂ, ਸੁੱਕਾ ਅਲੱਗ ਕਰ ਰਹੇ ਹਾਂ। ਗਿੱਲੇ ਕੂੜੇ ਨੂੰ ਸਾਡੀਆਂ ਪਿੱਟਾਂ ਬਣੀਆਂ ਹੋਈਆਂ ਜਿਹਦੇ ਵਿੱਚ ਅਸੀਂ ਪਾਵਾਂਗੇ, ਤਕਰੀਬਨ 45 ਤੋਂ 60 ਦਿਨ ਦੇ ਵਿੱਚ ਉਹਦੀ ਖਾਦ ਬਣ ਜੂਗੀ ਔਰ ਜਿਹੜਾ ਪਲਾਸਟਿਕ ਹੋਊਗਾ ਉਹਨੂੰ ਅਸੀਂ ਰੀਸਾਈਕਲ ਕਰਾਂਗੇ ਫਿਲਹਾਲ। ਔਰ ਦੂਸਰਾ ਸਟੈਪ ਕੀ ਹੋਊਗਾ, ਟਰੈਕਟਰ ਟਰਾਲੀ। ਟਰੈਕਟਰ ਟਰਾਲੀ ਉੱਥੇ ਜਾਊਗੀ ਜਿੱਥੇ ਸ਼ਹਿਰ ਦੇ ਸਫਾਈ ਸੇਵਕ ਸਵੀਪਿੰਗ ਕਰਕੇ ਕੂੜਾ ਇਕੱਠਾ ਕਰਦੇ ਆ, ਉਹਨਾਂ ਦੇ ਰੇਹੜਿਆਂ ਦਾ ਸਿਰਫ ਸਵੀਪਿੰਗ ਦਾ, ਗਲੀਆਂ ਦਾ, ਮਾਰਕੀਟ ਦਾ ਕੂੜਾ, ਕਿਉਂਕਿ ਉਹਨੂੰ ਖਾਦ ਨਹੀਂ ਬਣਾਇਆ ਜਾ ਸਕਦਾ, ਇਸ ਕਰਕੇ ਇਸ ਪਲਾਂਟ ਤੇ ਉਹਨੂੰ ਲਿਜਾਇਆ ਨਹੀਂ ਜਾ ਸਕਦਾ।
ਉਸ ਵੇਸਟ ਨੂੰ ਅਸੀਂ ਆਪਣੇ ਡੰਪ ਤੇ ਲੈ ਕੇ ਜਾਵਾਂਗੇ। ਉੱਥੇ ਅਸੀਂ ਇੱਕ ਟਰੋਮਿਲ ਲਾਈ ਹੈ, ਉਹਦੀ ਪ੍ਰੋਸੈਸ 'ਚ ਹੈ ਉਹ, ਉਹਦੇ 'ਚ ਉਹਨੂੰ ਟਰੀਟ ਕਰਕੇ ਉਹਨੂੰ ਉੱਥੇ ਖਤਮ ਕੀਤਾ ਜਾਊਗਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਨੂੰ ਸ਼ਿਕਾਇਤ ਆਉਂਦੀ ਹੈ, ਅੱਗੇ ਕੀ ਸੀ, ਐਮਸੀ ਕੋਲ ਜਾਂਦਾ ਸੀ, ਨਗਰ ਕੌਂਸਲ ਕੋਲ ਜਾਂਦਾ ਸੀ, ਕੋਈ ਸੁਣਵਾਈ ਨਹੀਂ ਸੀ। ਹੁਣ ਕੋਈ ਦਿੱਕਤ ਨਹੀਂ। 1800 121 5721 ਟੋਲ ਫ੍ਰੀ ਨੰਬਰ ਹੈ। ਜਦੋਂ ਤੁਸੀਂ ਕਾਲ ਕਰੋਗੇ ਉਹਦੇ ਤੇ, ਉਹ ਤੁਹਾਨੂੰ ਪੁੱਛੂਗੇ ਵੀ ਤੁਸੀਂ ਕੂੜੇ ਸੰਬੰਧੀ ਸ਼ਿਕਾਇਤ ਲਈ 1 ਦਬਾਓ, ਬਿਲਿੰਗ ਸੰਬੰਧੀ 2 ਦਬਾਓ। ਫਿਰ ਉਹਦੇ ਬਾਅਦ ਆਪਸ਼ਨ ਆਊਗਾ ਸਿਟੀ 1 ਚੋਂ ਤੁਸੀਂ ਕਿ ਸਿਟੀ 2 ਚੋਂ। ਜੇ ਤੁਸੀਂ ਸਿਟੀ 1, ਯਾਨੀ ਕਿ ਜਿਹੜਾ ਏਰੀਆ ਇਹ ਜੀਟੀ ਰੋਡ ਤੋਂ ਇੱਧਰ ਉਹ ਸਿਟੀ 1 ਹੈ, ਜਿਹੜਾ ਜੀਟੀ ਰੋਡ ਤੋਂ ਇੱਧਰ ਉਹ ਸਿਟੀ 2 ਆ। ਜਿੱਧਰਲੀ ਸਾਈਡ ਤੁਸੀਂ ਰਹਿੰਦੇ ਹੋ, ਉਹਨੂੰ ਬਟਨ ਨੂੰ ਪ੍ਰੈਸ ਕਰੋਗੇ ਤਾਂ ਉੱਥੇ ਤੁਹਾਨੂੰ ਆਪਰੇਟਰ ਪੁੱਛੂਗਾ ਕਿ ਤੁਸੀਂ ਕਿੱਥੇ ਰਹਿੰਦੇ ਹੋ, ਕੀ ਐਡਰੈਸ ਹੈ ਤੁਹਾਡਾ। ਉਹ ਐਡਰੈਸ ਤੋਂ ਸਾਡੀ ਹਰ ਗੱਡੀ ਦੇ ਨਾਲ GPRS ਲੱਗਿਆ ਹੋਇਆ, ਉਹਨੂੰ ਅਸੀਂ GPRS track ਕਰਕੇ, ਔਨ ਕਾਲ ਸਿਸਟਮ ਹੈ, ਉੱਥੇ ਨੀਅਰੈਸਟ ਗੱਡੀ ਨੂੰ ਕਾਲ ਜਾਊਗੀ ਕਿ ਇਸ ਘਰ ਦੇ ਵਿੱਚੋਂ ਕੂੜਾ ਚੱਕ ਕੇ ਲੈ ਕੇ ਆ। ਤਾਂ ਉਹ ਅੱਧੇ ਘੰਟੇ ਤੋਂ ਲੈ ਕੇ 1 ਘੰਟੇ ਦੇ ਵਿੱਚ ਵਿੱਚ ਉਹ ਤੁਹਾਡੀ ਕੰਪਲੇਂਟ ਨੂੰ ਖਤਮ ਕਰੂ।